ਮਿਤੀ ਤੀਹ ਇੱਕ ਚੌਵੀ ਨੂੰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀਗੀ ਹਸਪੀਟਲ ਸਿਵਲ ਹਸਪੀਟਲ ਮੋਗਾ ਤੋਂ ਕਿ ਇੱਕ ਲੜਕੀ ਦਾਖਲ ਹੋਈ ਹੈ ਬਾਘੇ ਪੁਰਾਣੇ ਇਲਾਕੇ ਦੀ, ਤੇ ਉਸ ਦਾ ਬਿਆਨ ਦਰਜ ਕੀਤਾ ਗਿਆ। ਬਿਆਨ ਦੇ ਉਹਦੇ ਜੋ ਦੱਸਿਆ, ਉਹ ਤੋਂ ਲੱਗਿਆ ਵੀ ਇੱਕ ਗੈਂਗ ਰੇਪ ਦਾ ਮਾਮਲਾ ਹੈਗਾ। ਜੋ ਉਹਨੇ ਦੱਸਿਆ, ਉਸ 'ਚ ਉਹਨੇ ਜਿਸ ਬੰਦੇ ਦਾ ਨਾਂ ਲਿਆ ਸੀ, ਅੱਜ ਐਸਐਚਓ ਸਾਹਿਬ ਨੇ ਉਹਨੂੰ ਗ੍ਰਿਫਤਾਰ ਕਰ ਲਿਆ ਹੈਗਾ। ਇਸੇ ਕਰਕੇ ਪ੍ਰੈਸ ਕਾਨਫਰੰਸ ਦੱਸਿਆ ਗਿਆ ਹੈ ਕਿ ਉਹ ਲੜਕੀ ਪੀੜਤਾ ਹਜੇ ਦਾਖਲ ਹੈ ਹਸਪਤਾਲ ਦੇ ਵਿੱਚ, ਤੇ ਜਿਹੜਾ ਦੋਸ਼ੀ ਹੈ, ਇੱਕ ਦੋਸ਼ੀ ਅਸੀਂ ਕਰ ਲਿਆ ਗ੍ਰਿਫਤਾਰ, ਤੇ ਜੇ ਬਾਕੀ ਦੋਸ਼ੀ ਜਿਹੜੇ ਹੋਣਗੇ, ਜੇ ਤਫਤੀਸ਼ 'ਚ ਜੋ ਗੱਲ ਆਏਗੀ, ਉਸ ਤੋਂ ਬਾਅਦ ਬਾਕੀ ਦੋਸ਼ੀ ਵੀ ਉਸੇ ਹਿਸਾਬ ਨਾਲ ਗ੍ਰਿਫਤਾਰ ਕੀਤੇ ਜਾਣਗੇ।
ਸਰ, ਕਿੰਨੇ ਆਰੋਪੀ ਇਸ ਮਾਮਲੇ 'ਚ ਸ਼ਾਮਲ ਹੈ ਔਰ ਕਿੰਨੇ ਜਾਣੇ ਸੀ?
ਜੋ ਲੜਕੀ ਨੇ ਦੱਸਿਆ ਹੈ, ਉਹਨੂੰ ਜਦੋਂ ਕਿਡਨੈਪ ਕੀਤਾ ਗਿਆ ਸੀ ਪਿੰਡ ਤੋਂ, ਤਾਂ ਕਾਰ 'ਚ ਚਾਰ ਬੰਦੇ ਸੀਗੇ, ਜਿਨ੍ਹਾਂ 'ਚੋਂ ਇੱਕ ਜਿਹੜਾ ਗ੍ਰਿਫਤਾਰ ਕੀਤਾ ਲਛਮਣ ਸਿੰਘ ਸੀਗਾ। ਲੜਕੀ ਪਿੰਡ 'ਚ ਹੀ ਸੀਗੀ। ਪਿੰਡ ਡਿਸਕਲੋਜ਼ ਕਰਨਾ ਠੀਕ ਨਹੀਂ ਹੋਏਗਾ ਇਸ ਤਰ੍ਹਾਂ ਇਸ ਤਫਤੀਸ਼ ਦੇ ਇਸ ਪਾਰਟ ਤੇ, ਤੇ ਜਦੋਂ ਟਾਈਮ ਆਏਗਾ, ਅਸੀਂ ਬਾਕੀ ਵੀ ਜਦੋਂ ਦੋਸ਼ੀ ਗ੍ਰਿਫਤਾਰ ਕਰ ਲਾਂਗੇ, ਫਿਰ ਤੁਹਾਨੂੰ ਦੱਸਿਆ ਜਾਏਗਾ ਉਹਦੇ ਬਾਰੇ।
ਕਿਹੜੀ ਧਾਰਾ ਤਹਿਤ ਜਿਹੜਾ ਜੀ ਮਾਮਲਾ ਦਰਜ?
ਇਹ ਤਿੰਨ ਸੌ ਛਿਹੱਤਰ ਡੀ ਚੌਂਤੀ ਤਹਿਤ ਮੁਕੱਦਮਾ ਦਰਜ ਕੀਤਾ ਸੀਗਾ ਜੀ, ਜਿਹੜਾ ਗੈਂਗ ਰੇਪ ਦੀ ਧਾਰਾ ਹੁੰਦੀ ਹੈ। ਬਾਕੀ ਤਫਤੀਸ਼ 'ਚ ਜੋ ਗੱਲ ਆਏਗੀ, ਉਸ ਅਨੁਸਾਰ ਕਾਰਵਾਈ ਕੀਤੀ ਜਾਏਗੀ। ਹਜੇ ਦੋਸ਼ੀ ਦੀ ਵੀ ਇੰਟਰੋਗੇਸ਼ਨ ਹੋਣੀ ਹੈ। ਕੱਲ੍ਹ ਨੂੰ ਇਹਨੂੰ ਪੇਸ਼ ਕਰਕੇ ਰਿਮਾਂਡ ਲਵਾਂਗੇ ਅਸੀਂ, ਰਿਮਾਂਡ ਤੋਂ ਬਾਅਦ ਪੁੱਛਗਿੱਛ ਕਰਾਂਗੇ। ਹਜੇ ਪੀੜਿਤਾ ਦਾ ਬਿਆਨ ਵੀ ਕਰਾਉਣਾ, ਮੈਡੀਕਲ ਉਹਦਾ ਹੋ ਗਿਆ ਹੈਗਾ, ਇਹਦਾ ਵੀ ਮੈਡੀਕਲ ਕਰਾਉਣਾ ਹੈ, ਤੇ ਉਸ ਤੋਂ ਬਾਅਦ ਤਫਤੀਸ਼ 'ਚ ਜਿਵੇਂ ਜਿਵੇਂ ਅੱਗੇ।